ਖਬਰ ਤਲਵੰਡੀ ਸਾਬੋ ਤੋਂ ਸਾਹਮਣੇ ਆ ਰਹੀ ਹੈ। ਦੱਸਦੇ ਕਿ ਤਲਵੰਡੀ ਸਾਬੋ ਦੇ ਪਿੰਡ ਜੀਵਨ ਸਿੰਘ ਵਾਲਾ ਦੇ ਕੋਲ ਇੱਕ ਡਰੇਨ ਦੇ ਵਿੱਚ ਘੋੜਾ ਟਰਾਲਾ ਡਿੱਗਣ ਕਾਰਨ ਟਰਾਲੇ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਦੇ ਕਿ ਇਸ ਡਰੇਨ ਦੇ ਵਿੱਚ ਬਹੁਤ ਸਾਰੇ ਹਾਦਸੇ ਹੁੰਦੇ ਨੇ। ਨਗਰ ਨਿਵਾਸੀਆਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਡਰੇਨ ਨੂੰ ਅ, ਡਰੇਨ ਦੇ ਪੁਲ ਨੂੰ ਜਿਹੜਾ ਚੌੜਾ ਕਰਨ ਦੀਆਂ ਬਹੁਤ ਵਾਰੀ ਅਸੀਂ ਜਿਹੜੀਆਂ ਮੰਗਾਂ ਪ੍ਰਸ਼ਾਸਨ ਦੇ ਕੋਲ ਚੱਕੀਆਂ, ਪਰ ਇਸ ਦੇ ਉੱਪਰ ਕੋਈ ਵੀ ਗੌਰ ਨਹੀਂ ਕੀਤਾ ਜਾ ਰਿਹਾ। ਇਸ ਡਰੇਨ ਦੇ ਪੁਲ ਨੂੰ ਚੌੜਾ ਕੀਤਾ ਜਾਵੇ ਤਾਂ ਜੋ ਹਾਦਸੇ ਆ ਜਿਹੜੇ ਹੋਣੋਂ ਬਚ ਸਕਣ। ਇਸ ਡਰੇਨ ਦੇ ਵਿੱਚ ਪਹਿਲਾਂ ਵੀ ਬਹੁਤ ਸਾਰੇ ਅ, ਵਾਹਨ ਡਿੱਗੇ ਆ, ਜਿਨ੍ਹਾਂ ਨੇ ਵੱਡੇ ਹਾਦਸਿਆਂ ਨੂੰ ਅੰਜਾਮ ਦਿੱਤਾ। ਤਾਂ ਅੱਜ ਅ, ਸਵੇਰੇ ਨੌਂ ਵਜੇ ਦੀ ਇਹ ਜਿਹੜੀ ਘਟਨਾ ਦੱਸੀ ਜਾ ਰਹੀ ਹੈ, ਸੀਮਿੰਟ ਨਾਲ ਭਰਿਆ ਹੋਇਆ ਟਰੱਕ ਜਿਹੜਾ ਇਸ ਡਰੇਨ ਦੇ ਵਿੱਚ ਡਿੱਗ ਜਾਂਦਾ ਹੈ। ਟਰੱਕ ਡ- ਡਰਾਈਵਰ ਦੀ ਜਿਹੜੀ ਮੌਕੇ ਤੇ ਮੌਤ ਹੋ ਜਾਂਦੀ ਹੈ। ਟਰੱਕ ਟਰਾਲਾ ਜਿਹੜਾ ਹੈ ਇਹ ਹਰਿਆਣਾ ਦੇ ਝੱਜਰ ਦਾ ਦੱਸਿਆ ਜਾ ਰਿਹਾ, ਜੋ ਕਿ ਸੀਮਿੰਟ ਨਾਲ ਭਰ ਕੇ ਇੱਥੋਂ ਗੁਜ਼ਰ ਰਿਹਾ ਸੀ, ਪਰ ਉਹ ਅਚਾਨਕ ਜਾ ਕੇ ਡਰੇਨ ਦੇ ਵਿੱਚ ਡਿੱਗ ਗਿਆ। ਤਾਂ ਮੌਕੇ ਤੇ ਪੁਲਿਸ ਪਾਰਟੀ ਨੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਇਸ ਸਾਰੇ ਮਾਮਲੇ ਉੱਤੇ ਕਾਰਵਾਈ ਕਰਦੇ ਹੋਏ ਨਗਰ ਨਿਵਾਸੀਆਂ ਤੇ ਪੁਲਿਸ ਕਰਮੀਆਂ ਦੇ ਵੱਲੋਂ ਕੀ ਕਿਹਾ, ਆਓ ਸੁਣਦੇ ਹਾਂ।
ਮੇਰਾ ਨਾਮ ਪਿਆਰਾ ਸਿੰਘ ਜੀ, ਮੇਰਾ ਪਿੰਡ ਜੀਵਨ ਸਿੰਘ ਵਾਲਾ ਜੀ। ਅੱਜ ਇੱਥੇ ਤੜਕਸਾਰ ਸੁਬਾਹ ਇੱਕ ਟਰਾਲਾ ਅਨਕੰਟਰੋਲ ਹੋ ਕੇ ਇੱਥੇ ਡਿੱਗ ਪਿਆ ਜੀ, ਔਰ ਇੱਥੇ ਬਹੁਤ ਵੱਡੇ ਵੱਡੇ ਜੰਪ ਬਣੇ ਹੋਏ ਦੋਨੋਂ ਸਾਈਡ, ਔਰ ਇੱਕ ਮੋੜ ਵੀ ਪੈਂਦਾ ਹੈ, ਜਿਸ ਕਰਕੇ ਪੁਲ ਭੀੜਾ ਹੈ। ਇਸ ਤੋਂ ਪਹਿਲਾਂ ਪੱਚੀ ਦਸੰਬਰ ਨੂੰ ਇੱਥੇ ਬੱਸ ਵੀ ਡਿੱਗੀ ਸੀ, ਉਹਦੇ ਵਿੱਚ ਅੱਠ ਜਣਿਆਂ ਦੀ ਜਾਨ ਗਵਾ ਚੁੱਕੇ ਉਹ ਅੱਠ ਜਣੇ ਪਹਿਲਾਂ, ਔਰ ਅੱਜ ਇੱਕ ਦੀ ਮੌਤ ਇਸ ਤੋਂ ਪਹਿਲਾਂ ਡੈਥ ਬੋਡੀ ਕੱਢ ਲਈ। ਔਰ ਬਹੁਤ ਹੀ ਪ੍ਰਸ਼ਾਸਨ ਦੀ ਨਲਾਇਕੀ ਕਹਾਂਗੇ ਵੀ ਐਡਾ ਵੱਡਾ ਹਾਦਸਾ ਪਹਿਲਾਂ ਹੋ ਗਿਆ, ਹੁਣ ਹੋ ਗਿਆ, ਪਰ ਇੱਥੇ ਕਿਸੇ ਪ੍ਰਕਾਰ ਦੀ ਮੰਨ ਲਓ ਕੋਈ ਵੀ ਸਥਿਤੀ ਨੂੰ ਕਾਬੂ ਨਹੀਂ ਪਾਇਆ ਗਿਆ। ਇੱਥੇ ਸਾਰਾ ਸਿਸਟਮ ਖਰਾਬ ਹੈ। ਔਰ ਅੱਜ ਦੋਨੋਂ ਸਾਈਡ ਹੁਣ ਇੱਕ ਮਹੀਨਾ ਹੋ ਗਿਆ ਜੰਪ ਬਣਾਤੇ, ਜੋ ਸਪੀਡ ਬ੍ਰੇਕਰ ਬਣਾਏ ਹੈ ਉਹ ਇੰਨੇ ਕੁ ਉੱਚੇ ਬਣਾਏ ਹੈ, ਜਿਸ ਦਾ ਕਾਰਨ ਇਹ ਹੈ ਵੀ ਅਨਕੰਟਰੋਲ ਹੋ ਜਾਂਦੀ ਹੈ ਗੱਡੀ ਇੱਥੇ ਆ ਕੇ, ਵੱਡੇ ਵੱਡੇ ਜੰਪ ਹੈ, ਔਰ ਉਹ ਅੱਜ ਵੀ ਅਨਕੰਟਰੋਲ ਹੋ ਕੇ ਗੱਡੀ ਹੈ ਜਿਹੜੀ, ਇਹ ਟਰਾਲਾ ਜਿਹੜਾ ਇਹ ਨਾਲੇ ਦੇ ਵਿੱਚ ਡਿੱਗਿਆ ਜੀ।
ਇਹ ਅਹ, ਹਾਦਸੇ ਬੰਦ ਹੋਣ, ਕੀ ਮੰਨਦੇ ਹੋ ਵੀ ਕੀ ਪ੍ਰਸ਼ਾਸਨ ਕਰੇ, ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹ ਹੈ ਜੀ, ਇੱਕ ਤਾਂ ਜਿਹੜੇ ਇਹ ਜੰਪ ਬਣਾਏ ਆ ਜੀ, ਇਹ ਜਾਂ ਤਾਂ ਟੇਪਰ ਬਣਾਏ ਜਾਣ ਜਾਂ ਇਹ ਜੰਪ ਬਿਲਕੁਲ ਕ- ਚੱਕੇ ਜਾਣ, ਕਿਉਂਕਿ ਅੱਗੋਂ ਮੋੜ ਪੈਂਦਾ, ਪਰਲੀ ਸਾਈਡ ਤੋਂ ਵੀ ਮੋੜ ਪੈਂਦਾ ਔਰ ਇਧਰੋਂ ਵੀ, ਕਿਉਂਕਿ ਅੱਗੇ ਜੋ ਪੁਲ ਹੈ ਬਿਲਕੁਲ ਭੀੜਾ ਹੈ, ਔਰ ਪੁਲ ਵੀ ਇਹ ਜਿਹੜਾ ਇਹ ਚੌੜਾ ਕੀਤਾ ਜਾਵੇ। ਸਾਡੀ ਤਾਂ ਇਹੀ ਪ੍ਰਸ਼ਾਸਨ ਨੂੰ ਮੰਗ ਹੈ, ਕਿਉਂਕਿ ਬਹੁਤ ਹੀ ਬੇਸ਼ਕੀਮਤੀ ਜਾਨਾਂ ਹੈ ਲੋਕ ਗਵਾ ਚੁੱਕੇ ਆ। ਪਹਿਲਾਂ ਅੱਠ ਜਣਿਆਂ ਦੀ ਮੌਤ ਪਹਿਲਾਂ ਹੋ ਚੁੱਕੀ ਹੈ, ਔਰ ਇਸ ਤੋਂ ਪਹਿਲਾਂ ਵੀ ਜਿਸ ਦਿਨ ਜੰਪ ਬਣਾਏ ਸੀ ਉਸੇ ਦਿਨ ਹੀ ਛੇ ਸੱਤ ਗੱਡੀਆਂ ਲਗਾਤਾਰ ਵੱਜੀਆਂ ਸੀ ਇੱਕ ਦੂਜੇ ਦੇ ਵਿੱਚ, ਕਿਉਂਕਿ ਜੰਪ ਜਿਹੜੇ ਬਣਾਏ ਆ ਬਹੁਤ ਹੀ ਉੱਪ- ਉੱਪਰ ਉੱਚੇ ਬਣਾਏ ਹੋਏ ਆ ਜੰਪ ਜੀ।
ਤੁਹਾਡਾ ਪਹਿਲਾਂ ਪਿੰਡ ਵੀ ਹੈਗਾ ਸੀ, ਜਿਵੇਂ ਅੱਜ ਵੀ ਮੌਕੇ ਤੇ ਆ ਗਿਆ ਸੀ ਜਦੋਂ ਪਤਾ ਲੱਗਾ ਕਿ?
ਹਾਂਜੀ ਹਾਂਜੀ, ਸਾਰਾ ਪਿੰਡ ਹੀ ਇੱਥੇ ਮੌਕੇ ਤੇ ਆ ਗਿਆ ਸੀਗਾ ਜੀ।
ਇਹ ਹੈਗਾ ਜੀ ਪਿੰਡ ਜੀਵਨ ਸਿੰਘ ਵਾਲਾ ਡਰੇਨ ਪੁਲ ਆ ਜੀ, ਜੋ ਉੱਥੇ ਉਸ ਦੇ ਵਿੱਚ ਇੱਕ ਟ- ਸਵੇਰੇ ਛੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਸਾਨੂੰ ਪਤਾ ਲੱਗਿਆ ਜੀ, ਤੇ ਅਸੀਂ ਇੱਥੇ ਆਏ ਤੇ ਅਸੀਂ ਉਸ ਤੋਂ ਬਾਅਦ ਰੱਸਿਆਂ ਦੀ ਮਦਦ ਨਾਲ ਅਸੀਂ ਵਿੱਚ ਉਤਰੇ ਜੀ ਤੇ ਵਿੱਚ ਉਤਰ ਕੇ ਅਸੀਂ ਜਦੋਂ ਟਾਕੀ ਲੱਗੀ ਹੋਈ ਸੀ ਇੱਧਰਲੇ ਸਾਈਡ, ਕਨੈਕਟਰ ਸਾਈਡ ਵਾਲੀ ਟਾਕੀ ਦੀ, ਘੋੜਾ ਸੀਗਾ ਜੀ ਇਹ ਡਿੱਗਿਆ ਥੱਲੇ, ਤੇ ਅਸੀਂ ਉਹ ਟਾਕੀ ਪੱਟ ਕੇ ਤੇ ਇੱਕ ਵਾਰੀ ਉਹਦੇ ਨਾਲ ਸੱਬਲ ਸੁੱਬਲ ਨਾਲ ਪੱਟ ਕੇ ਜੀ, ਤੇ ਸਾਨੂੰ ਫਿਰ ਸੀਟ ਪੱਟੀ ਅੰਦਰੋਂ ਹੀ, ਸਾਨੂੰ ਬੰਦਾ ਕੋਈ ਨਹੀਂ ਮਿਲ ਰਿਹਾ ਜੀ। ਫਿਰ ਅਸੀਂ ਜਦੋਂ ਸੀਟ ਪੱਟ ਕੇ ਦੇਖਿਆ ਤੇ ਉਹਦੇ ਵਿੱਚ ਇੱਕ ਵਿਅਕਤੀ ਸੀ, ਉਹਦੇ ਹੱਥ ਸਾਨੂੰ ਮਿਲੇ। ਉਹ ਅਸੀਂ ਹੱਥ ਖਿੱਚ ਕੇ ਰੱਸੇ ਰੁੱਸੇ ਨਾਲ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਨਿਕਲਿਆ ਸੀ। ਪਰ ਇਸ ਤੋਂ ਬਾਅਦ ਅਸੀਂ ਹਾਈਡਰੇ ਦੀ ਮਦਦ ਨਾਲ ਮੰਗਵਾ ਕੇ, ਹਾਈਡਰੇ ਦੀ ਮਦਦ ਨਾਲ ਉਹਨੂੰ ਕ- ਬਾਹਰ ਕੱਢ ਕੇ ਦਾ ਹਿੱਸਾ ਜੀ, ਬਾਅਦ ਵਿੱਚ ਹੁਣ ਵਿਅਕਤੀ ਨੂੰ ਬਾਹਰ ਕੱਢਿਆ ਗਿਆ
ਜਦੋਂ ਤੁਸੀਂ ਆਏ ਉਦੋਂ ਬੰਦਾ ਜਿਉਂਦਾ ਸੀ ਜਾਂ ਡੈੱਡ ਹੋਈ ਡੈੱਡ ਪਿਆ ਸੀ?
ਜੀ। ਡੈੱਡ ਸੀਗਾ ਜੀ, ਜਦੋਂ- ਹੋ ਸਕਦਾ ਡੈੱਡ ਹੋਵੇ ਜੀ, ਪਰ ਅਸੀਂ ਨਹੀਂ ਕੁਛ।
ਇਹ ਕਨੈਕਟਰ ਸੀ ਕਿ ਡਰਾਈਵਰ ਸੀ, ਚਲਾਉਂਦਾ ਸੀ ਜਾਂ ਕੀ ਪਤਾ ਲੱਗਿਆ ਕੁਛ?
ਨਹੀਂ, ਸਾਨੂੰ ਨਹੀਂ ਪਤਾ ਹਾਲੇ, ਹਾਲੇ ਕੁਛ ਨਹੀਂ ਪਤਾ ਜੀ, ਹਾਲੇ ਹਾਲੇ ਕੁਛ ਨਹੀਂ ਪਤਾ ਜੀ ਵੀ ਡਰਾਈਵਰ। ਵੈਸੇ ਇਹਦੇ ਜਿਹੜੇ ਪੈਰ ਫਸੇ ਹੋਏ ਸੀਗੇ ਜੀ, ਉਹ ਡਰਾਈਵਰ ਵਾਲੀ ਸਾਈਡ ਹੀ ਫਸੇ ਹੋਏ ਸੀ। ਹੋ ਸਕਦਾ ਇਹ ਡਰਾਈਵਰ ਹੀ ਹੋਵੇ ਜੀ। ਬਾਕੀ ਇਨਕੁਆਇਰੀ ਦਾ।
ਕਿੰਨੀ ਕੁ ਮੁਸ਼ਕਲ ਆਈ ਕੱਢਣ ਨੂੰ?
ਮੁਸ਼ਕਲ ਤਾਂ ਹੈਗੀ ਹੈ ਜੀ, ਮੁਸ਼ਕਲ। ਬੰਦਾ ਥੱਲੇ ਗੰਦ ਸੀਗਾ ਜੀ, ਗੰਦਾ ਪਾਣੀ ਸੀਗਾ ਤੇ ਉਹਦੇ ਵਿੱਚ ਅਸੀਂ ਫਿਰਦੇ ਸੀਗੇ ਜੀ, ਤੇ ਗ- ਬਾਕੀ ਉਹ ਡੂੰਘਾ ਡੂੰਘਾ ਬਹੁਤ ਸੀਗਾ ਜੀ, ਉਹਦੇ ਵਿੱਚ ਮੁਸ਼ਕਲ ਬਹੁਤ ਆ ਰਹੀ ਸੀਗੀ। ਇੱਕ ਉਹ ਆਪਸ ਵਿੱਚ ਜੁੜ ਗਿਆ ਸੀ ਨਾ ਟਰਾਲਾ ਟੱਕਰ ਟਰੱਕ।
ਘਟਨਾ ਦਾ ਕੀ ਕਾਰਨ ਮੰਨਦੇ ਹੋ ਵੀ ਕਿਵੇਂ ਵਾਪਰੀ ਘਟਨਾ?
ਘਟਨਾ ਦਾ ਜੀ ਸਾਨੂੰ ਹੁਣ ਇਹਦੇ ਬਾਰੇ ਤਾਂ ਅਸੀਂ ਕੀ ਕਹਿ ਸਕਦੇ ਜੀ, ਘਟਨਾ ਦਾ ਤਾਂ ਜਾਂ ਮੁਸ਼ਕਲ ਆ ਜੀ ਕੋਈ।